ਫਿਰਦੇ। ਉਹ ਫਿਰ ਮੂੰਹੋਂ ਕਹਿੰਦੇ ਸਾਨੂੰ ਤੇ ਕੁਝ ਨਹੀਂ ਮਿਲਿਆ ਗੁਰੂ ਗ੍ਰੰਥ ਸਾਹਿਬ ਕੋਲ। ਮੈਂ ਕਹਿੰਦਾ ਹੁਣਾ ਤੁਸੀਂ ਸਿੱਖ ਕਦੇ ਗੁਰੂ ਗ੍ਰੰਥ ਸਾਹਿਬ ਦੇ ਬਣੇ ਹੀ ਨਹੀਂ। ਜਿੱਦਣ ਤੁਸੀਂ ਜੇ ਜਿਹੜੇ ਤੇ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੇ ਨਾ, ਉਹ ਉਹਨਾਂ ਨੂੰ ਪੁੱਛ ਕੇ ਦੇਖੋ ਕੀ ਕੁਝ ਮਿਲਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੋਂ। ਜਿਨ੍ਹਾਂ ਨੂੰ ਜਿਨ੍ਹਾਂ ਨੂੰ ਚੁਪਹਿਰੇ ਕੱਟ ਕੇ ਬਾਬਾ ਦੀਪ ਸਿੰਘ ਦਰ ਤੇ ਭਰੋਸਾ ਬੱਝ ਗਿਆ, ਉਹਨਾਂ ਨੂੰ ਪੁੱਛ ਕੇ ਵੇਖੋ ਆ ਭਲਾ ਕੀ ਕੁਝ ਨਹੀਂ ਉਹਨਾਂ ਘਰ ਹੋਇਆ। ਜਿਨ੍ਹਾਂ ਨੂੰ ਉਮੀਦ ਨਹੀਂ ਸੀ ਨਾ ਵੀ ਸਾਡੇ ਦੁੱਖ ਤੇ ਜਾਂ ਸਾਡੇ ਜਿਹੜੇ ਬਣੇ ਹੋਏ ਕੇਸ ਸੀਗੇ ਕਦੇ ਮੁੱਕਣਗੇ, ਉਹਨਾਂ ਨੇ ਬਾਬਾ ਦੀਪ ਸਿੰਘ ਦੀ ਚਰਨ ਸ਼ਰਨ ਫੜ ਲਈ ਤੇ ਬਾਬਾ ਦੀਪ ਸਿੰਘ ਨੇ ਉਹਨਾਂ ਦੇ ਇੰਨੇ ਇੰਨੇ ਪੁਰਾਣੇ ਦੁੱਖ ਰੋਗ ਕੱਟ ਦਿੱਤੇ, ਜਿਨ੍ਹਾਂ ਨੂੰ ਆਸ ਵੀ ਨਹੀਂ ਸੀ ਵੀ ਕਦੇ ਮੁੱਕ ਸਕਣਗੇ, ਉਹ ਵੀ ਮੁਕਾ ਕੇ ਰੱਖ ਦਿੱਤੇ। ਹੁਣ ਉਹ ਕਹਿਣਗੇ ਵੀ ਭਲਾ ਗੁਰੂ ਕੋਲੋਂ ਕੁਝ ਮਿਲਦਾ ਨਹੀਂ? ਉਹ ਤੇ ਕਹਿਣਗੇ ਜੋ ਇਥੋਂ ਮਿਲਦਾ ਉਹ ਕਿਤੋਂ ਨਹੀਂ ਮਿਲਿਆ। ਸਤਿਗੁਰੂ ਦਾ ਦਰ ਘਰ ਹੀ ਐਸਾ ਹੈ, ਇੱਥੇ ਤਾਂ ਜੋ ਕੁਝ ਇੱਥੇ ਇੱਕ ਵਾਰੀ ਮਿਲਦਾ ਹੈ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆ ਕੇ ਕੋਈ ਮਿਲ ਪੈਂਦਾ ਆ। ਇਹ ਸੱਚ ਜੇ ਦਾਤਾ ਖਾਲੀ ਨਹੀਂ ਮੋੜਦਾ। ਕੱਚੇ ਭਰਮਾਏ ਜਾਂਦੇ ਆ, ਕੱਚੇ ਭਟਕ ਜਾਂਦੇ ਆ, ਕੱਚੇ ਰਾਹਾਂ ਬਦਲਦੇ ਆ, ਕੱਚੇ ਪਖੰਡੀਆਂ ਕੋਲ ਜਾਂਦੇ ਆ, ਕੱਚੇ ਹੀ ਸੱਚੇ ਗੁਰੂ ਦੀ ਤੋਹੀਨ ਕਰਦੇ ਆ। ਤੇ ਸੱਚਾ ਸਿੱਖ ਸਿਦਕ ਦਾ ਪੱਕਾ ਹੁੰਦਾ, ਭਰੋਸੇ ਦਾ ਪੱਕਾ ਹੁੰਦਾ। ਦੁੱਖ ਸੁੱਖ ਦੁ ਗਰੀਬੀ ਕਿਹੋ ਜਿਹਾ ਵੀ ਸਮਾਂ ਆ ਜਾਏ ਨਾ, ਗੁਰੂ ਨਹੀਂ ਛੱਡਦਾ ਹੁੰਦਾ ਆਪਣਾ। ਜਾਂ ਤੇ ਇਹ ਵੀ ਗੱਲ ਚੇਤੇ ਰੱਖੋ, ਮੈਂ ਇੱਕ ਬੇਨਤੀ ਕਰਾਂ। ਕਹਿੰਦੇ ਇੱਕ ਰਾਜਾ ਬੜਾ ਦੁਖੀ ਸੀ ਤੇ ਉਹਦਾ ਵਜ਼ੀਰ ਆ ਗਿਆ ਕੋਲ। ਉਹਦੇ ਵਜ਼ੀਰ ਨੂੰ ਪੁੱਛਿਆ, ਕਹਿੰਦਾ ਵੀ ਕੋਈ ਇਹੋ ਜਿਹੀ ਮੈਨੂੰ ਗੱਲ ਸੁਣਾ ਜਿਹੜੀ ਹਰ ਸਮੇਂ ਬਿਲਕੁਲ ਢੁਕਵੀਂ ਹੋਵੇ, ਹਰ ਸਮੇਂ, ਭਾਵੇਂ ਉਹ ਦੁੱਖ ਦਾ ਸਮਾਂ ਹੋਵੇ ਤੇ ਭਾਵੇਂ ਸੁੱਖ ਦਾ ਸਮਾਂ ਹੋਵੇ, ਪਰ ਢੁਕਵੀਂ ਦੋਵਾਂ ਥਾਵਾਂ ਤੇ ਹੋਵੇ। ਉਹਨੇ ਸਿਆਣੀ ਗੱਲ ਕਰਕੇ ਕਿਹਾ, ਬਾਦਸ਼ਾਹ ਇਹ ਸਮਾਂ ਕਦੇ ਨਹੀਂ ਰਹਿਣਾ। ਕਹਿੰਦਾ ਗੱਲ ਠੀਕ ਆ, ਭਾਵੇਂ ਦੁੱਖ ਦਾ ਹੋਵੇ ਤੇ ਭਾਵੇਂ ਸੁੱਖ ਦਾ ਹੋਵੇ, ਸਮਾਂ ਸਮਾਂ ਸਦਾ ਇੱਕੋ ਜਿਹਾ ਨਹੀਂ ਰਹਿੰਦਾ। ਤੇ ਹਰ ਹਰ ਚੰਗੇ ਮਾੜੇ ਦਿਨ, ਹਰ ਮਾੜੇ ਦਿਨਾਂ ਤੋਂ ਬਾਅਦ ਚੰਗੇ ਦਿਨ ਆਉਣੇ ਹੀ ਆਉਣੇ ਹੁੰਦੇ ਆ, ਭਾਵੇਂ ਕਿਸੇ ਦੇ ਅੱਜ ਆਉਣ, ਭਾਵੇਂ ਕੱਲ੍ਹ ਆਉਣ, ਭਾਵੇਂ ਸਮੇਂ ਨਾਲ ਆਉਣ, ਪਰ ਕੋਈ ਮਿਹਨਤ ਬੰਦਾ, ਉਦਮੀ ਬੰਦਾ ਆਪਣੀ ਮੁਸ਼ੱਕਤ ਕਰਦਾ ਰਵੇ ਨਾ, ਤੇ ਦਿਨ ਹਰ ਮਾੜੇ ਤੋਂ ਮਾੜਾ ਵੀ ਫਿਰ ਚੰਗਾ ਬਣਾ ਲੈਂਦਾ ਹੈ। ਦਿਨ ਫਿਰ ਜਾਂਦੇ ਆ, ਹਰ ਇੱਕ ਦੇ ਫਿਰਦੇ ਆ, ਸਦਾ ਇੱਕੋ ਜਿਹੇ ਸਮਾਂ ਕਿਸੇ ਦਾ ਨਹੀਂ ਰਹਿੰਦਾ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੱਖ ਵਿਚਾਰੇ ਭਰਮਾਏ ਗਏ, ਭਰਮਾ ਲਏ ਗਏ, ਜਿਹੜੇ ਭੇਟਾ ਅਰਪਣ ਕਰਕੇ ਬਾਅਦ ਚ ਪਛਤਾ ਰਹੇ ਸੀ ਵੀ ਕਾਹਨੂੰ ਮੱਥਾ ਟੇਕ ਲਿਆ ਇਹੋ ਜਿਹੇ ਬੰਦੇ ਨੂੰ, ਕਿਉਂ ਚਲ ਗਏ ਆਪਾਂ ਇਹਦੇ ਵੱਲ ਨੂੰ।
ਦਰਬ ਲੈਣ ਕੀ ਆਸਾ ਧਰੈ।
ਤੇ ਕਹਿੰਦੇ ਨੇ ਉਹ ਉਧਰ ਜਿਹੜੇ ਮੰਜੀਆਂ ਲਾ ਕੇ ਬੈਠੇ ਨੇ, ਉਹਨਾਂ ਨੂੰ ਸਿਰਫ ਤੇ ਸਿਰਫ ਦਰਬ ਮੈਨੇ ਮਾਇਆ, ਮਾਇਆ ਲੈਣ ਦਾ ਹੀ ਲਾਲਚ ਸੀ।
ਦਾਸਨ ਕੀ ਸਹਾਇਤਾ ਕਾਲ।
ਕਵੀ ਜੀ ਲਿਖਦੇ ਨੇ ਸੇਵਕਾਂ ਦੀ ਸਹਾਇਤਾ ਦੇ ਵੇਲੇ ਉਹ ਗਿੱਦੜ ਬਣਦੇ ਨੇ।
ਕੌਣ ਕਰਹੀ ਬਨ ਹੈ ਤਬ ਸਿਆਲ।
ਜੇ ਕਿਤੇ ਉਹਨਾਂ ਸਹਾਇਤਾ ਲੈਣੀ ਹੋਵੇ ਤਾਂ ਗਿੱਦੜਾਂ ਦੀ ਗਿੱਦੜਾ ਗਿੱਦੜਾਂ ਵਰਗਾ ਕੰਮ ਕਰਦੇ ਨੇ ਉਹ।
ਗੁਰ ਕੇਹਰ ਬੈਨ ਕੈਮ ਬਨ ਆਵੈ।
ਗੁਰ ਕੇਹਰ ਬਿਨ ਕਿਮ ਬਨ ਆਵੈ, ਗੁਰੂ ਜੀ ਦੀ ਇੱਛਾ ਤੋਂ ਬਿਨਾਂ ਕਦੇ ਸ਼ੇਰ ਨਹੀਂ ਬਣ ਸਕੀਦਾ।
ਪਾਜ ਸਾਂਗ ਕੋ ਲਗ ਨਿਭਾਵੈ।
ਭਾਵ ਇੱਕ ਦਿਨ ਜਿਹੜਾ ਸ਼ੇਰ ਹੁੰਦਾ ਨਾ, ਜਦੋਂ ਉਹ ਸਾਹਮਣੇ ਆਵੇ ਨਾ, ਗਿੱਦੜਾਂ ਨੂੰ ਭੱਜਦਿਆਂ ਨੂੰ ਦੇਰੀ ਨਹੀਂ ਲੱਗਦੀ ਹੁੰਦੀ। ਸ਼ੇਰ ਦੇ ਸਾਹਮਣੇ ਗਿੱਦੜ ਦੀ ਖਲੋਣ ਦੀ ਹਿੰਮਤ ਨਹੀਂ ਪੈਂਦੀ ਹੁੰਦੀ।
ਜੈਮ ਨਟ ਚੱਕਰਵਰਤ ਬਨ ਜਾਏ।
ਜਿਵੇਂ ਕੋਈ ਨਾਟਕ ਖੇਡਣ ਵਾਲਾ ਕੋਈ ਬੰਦਾ ਨਾਟਕ ਕਰੇ ਤੇ ਰਾਜੇ ਦਾ ਰੋਲ ਅਦਾ ਕਰੇ, ਮੰਨ ਲਓ ਕੋਈ ਬਾਦਸ਼ਾਹ ਬਣ ਕੇ ਨਾਟਕ ਕਰ ਰਿਹਾ ਹੋਵੇ,
ਜੋ ਕੋ ਆਇਸ ਮਾਨੇ ਹਿਤ ਲਾਏ।
ਤੇ ਕੋਈ ਕੋਈ ਆਪ ਹੁਣ ਉਹ ਰਾਜਾ ਨਾਟਕ 'ਚ ਹੀ ਬਣਿਆ ਤੇ ਨਾਟਕ 'ਚ ਬਣਿਆ ਹੋਇਆ ਰਾਜਾ ਸਾਰੀ ਦੁਨੀਆ ਨੂੰ ਹੁਕਮ ਕਰੀ ਜਾਵੇ, ਜੋ ਮਰਜ਼ੀ ਕਹੀ ਜਾਵੇ, ਪਰ ਉਹਦਾ ਹੁਕਮ ਮੰਨਣਾ ਕਿਸੇ ਨੇ ਨਹੀਂ ਹੈ।
ਸਤਿਗੁਰ ਬੈਣ ਸੁਰ ਆਦਿਕ ਸਾਰੇ।
ਇਹ ਸਾਰੇ ਪਖੰਡੀ ਗੁਰੂ ਇੱਦਾਂ ਦੇ ਨੇ। ਅਜੇ ਸੱਚੇ ਸਤਿਗੁਰੂ ਸ਼ੇਰ ਰੂਪੀ ਗੁਰੂ ਪ੍ਰਗਟ ਨਹੀਂ ਹੋਏ, ਇਹ ਸਾਰੇ ਰਾਜੇ ਬਣੇ ਹੋਏ ਨੇ।
ਕੋ ਆਗਿਆ ਮਾਨਈ ਅਨੁਸਾਰੀ।
ਤੇ ਸਾਰੇ ਹੀ ਕਹਿ ਰਹੇ ਨੇ ਕੋਈ ਸਾਡੀ ਸਾਡੀ ਆਗਿਆ ਮੰਨੇ, ਕੋਈ ਕਹਿੰਦਾ ਸੰਗਤ ਸਾਡੀ ਗੱਲ ਮੰਨੇ ਤੇ ਸਾਨੂੰ ਮੱਥਾ ਟੇਕੇ।
ਦੋਹਰਾ ਤੇਗ ਬਹਾਦਰ ਧਰਮ ਤਜ, ਧੀਰਜ ਧਾਰਨ ਮਨੰਦਾ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਧਰਤੀ ਵਰਗਾ ਧੀਰਜ ਰੱਖਦੇ, ਧਰਤੀ ਵਰਗਾ। ਗੁਰੂ ਤੇਗ ਬਹਾਦਰ ਸਾਹਿਬ ਦੇ ਬਾਰੇ ਜ਼ਿਕਰ ਕੀਤਾ, ਕਹਿੰਦੇ ਧਰਤੀ ਵਰਗਾ ਧੀਰਜ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ। ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ ਨੇ ਇੱਕ ਜ਼ਿਕਰ ਬੜਾ ਸੋਹਣਾ ਕੀਤਾ। ਪਾਤਸ਼ਾਹ ਕਹਿੰਦੇ ਨੇ ਕਿ ਬ੍ਰਹਮ ਗਿਆਨੀ ਦੀ ਅਵਸਥਾ ਇੱਦਾਂ ਦੀ ਹੈ, ਕਿ ਜੇ ਜਿਵੇਂ ਧਰਤੀ ਨੂੰ ਕੋਈ ਸੋਨੇ ਦਾ ਪੋਚਾ ਵੀ ਫੇਰ ਦੇਵੇ ਤੇ ਧਰਤੀ ਨੂੰ ਤਾਂ ਵੀ ਨਹੀਂ ਫਰਕ ਪੈਣਾ, ਤੇ ਜੇ ਕੋਈ ਧਰਤੀ ਤੇ ਟੋਆ ਪੁੱਟ ਦੇ ਤੇ ਉਹਨੂੰ ਫੇਰ ਵੀ ਨਹੀਂ ਫਰਕ ਪੈਣਾ। ਕੋਊ ਖੋ ਚੰਦ ਖੋਊ ਖੋ ਖੋਦੈ ਕੋਊ ਚੰਦਨ ਲੇਪ। ਪਾਤਸ਼ਾਹ ਕਹਿੰਦੇ ਕੋਈ ਭਾਵੇਂ ਖੋਦ ਲਵੇ, ਭਾਵੇਂ ਚੰਦਨ ਦਾ ਲੇਪਣ ਵੀ ਕਰ ਲੇ, ਬ੍ਰਹਮ ਗਿਆਨੀ ਇੱਦਾਂ ਦਾ, ਕੋਈ ਸਿਫਤਾਂ ਕਰੀ ਜਾਵੇ, ਕੋਈ ਮਾੜਾ ਕਹਿ ਜਾਵੇ, ਉਹਨੂੰ ਫਰਕ ਨਹੀਂ ਪੈਂਦਾ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੈਂ ਕਮਲ ਅਲੇਪ। ਬ੍ਰਹਮ ਗਿਆਨੀ ਇੱਦਾਂ ਨਿਰਲੇਪ ਹੁੰਦਾ ਜਿਵੇਂ ਪਾਣੀ ਵਿੱਚ ਕਮਲ ਦਾ ਫੁੱਲ ਨਿਰਲੇਪ ਹੁੰਦਾ। ਬ੍ਰਹਮ ਗਿਆਨੀ ਕਾ ਇਹ ਗੁਨਾਓ, ਨਾਨਕ ਜੋ ਪਾਵਕ ਕਾ ਸਹਿ ਸੁਭਾਉ। ਜਿਵੇਂ ਅੱਗ ਦਾ ਸੁਭਾਅ ਸਾੜਨਾ ਹੁੰਦਾ ਨਾ, ਬ੍ਰਹਮ ਗਿਆਨੀ ਦਾ ਸੁਭਾਅ ਹੁੰਦਾ ਹੈ ਉਹਦੇ ਕੋਲ ਆਏ ਹੋਏ ਬੰਦੇ ਦੇ ਔਗਣਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ, ਸੁਭਾਅ ਹੁੰਦਾ ਉਹਦਾ। ਕਵੀ ਸਾਹਿਬ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਇੱਦਾਂ ਦੇ ਆ, ਬਿਲਕੁਲ ਧਰਮ ਉਹਨਾਂ ਨੂੰ ਜਿਹੜਾ ਉਹਨਾਂ ਧਰਮ ਕਮਾਇਆ ਨਾ, ਉਹ ਬੜਾ ਧੀਰਜ ਵਾਲਾ ਹੈ।
ਗੋਪ ਰਹੈ ਕੁਛ ਕਹੈ ਨਹੀਂ ਮੁਖ ਪ੍ਰਸੰਨ ਅਰਬਿੰਦ।
ਕਹਿੰਦੇ ਨੇ ਗੁਰੂ ਸਾਹਿਬ ਮਹਾਰਾਜ ਜੀ ਆਪਣਾ ਮੁਖ ਨਹੀਂ ਸੀ ਵਿਖਾ ਰਹੇ, ਅਜੇ ਮਹਾਰਾਜ ਪਾਤਸ਼ਾਹ ਜੀ ਪ੍ਰਸੰਨ ਪ੍ਰਸੰਨਤਾ ਵਾਸਤੇ ਭਾਵ ਕਿ ਸੰਗਤ ਸਾਹਮਣੇ ਨਹੀਂ ਆਏ,
ਚੌਪਈ ਅੰਤਰ ਬ੍ਰਿਤੀ ਆਨੰਦ ਸੋ ਮਾਤੇ।
ਆਨੰਦ ਬਿਰਤੀ ਵਿੱਚ ਰਹਿੰਦੇ ਸਨ।
ਕੈਸ ਹੂੰ ਨਹੀਂ ਕਸਹੀ ਬਿਦ ਜਾਤੇ।
ਕਿਸ ਨੂੰ ਨੈ ਕਿਸ ਹੀ ਬਿਦ ਜਾਤੇ, ਕਿਸੇ ਨੇ ਵੀ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਅਜੇ ਨਹੀਂ ਸੀ ਜਾਣਿਆ। ਸੰਗਤਾਂ ਵਿਚਾਰੀਆਂ ਬਾਵਰੀਆਂ ਹੋ ਕੇ ਇੱਧਰ ਉੱਧਰ ਜ਼ਰੂਰ ਫਿਰ ਰਹੀਆਂ ਸੀ, ਕੱਚਿਆਂ ਗੁਰੂਆਂ ਨੂੰ ਵਿਚਾਰੀਆਂ ਦੁਖੀ ਹੋਈਆਂ, ਆਤੁਰ ਹੋਈਆਂ ਫਿਰ ਰਹੀਆਂ ਸੀਗੀਆਂ, ਤੇ ਗੁਰੂ ਤੇਗ ਬਹਾਦਰ ਸਾਹਿਬ ਵੱਲ ਕੋਈ ਨਹੀਂ ਸੀ ਜਾਂਦਾ।
ਕਾਵ ਕਾਵ ਤੁਰੰਗ ਅਰੂੜ ਸਦਾਵੈ।
ਇਹ ਇਹ ਗੱਲ ਬੜੀ ਕਮਾਲ ਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਬਾਣੀ ਪੜ੍ਹ ਕੇ ਤਪੱਸਿਆ ਕਰਦੇ ਸੀ, ਨਾਮ ਸਿਮਰਨ ਦਾ ਅਭਿਆਸ ਕਰਦੇ ਸੀਗੇ, ਪਰ ਕਦੇ-ਕਦੇ ਉਹ ਘੋੜੇ ਚੜ੍ਹ ਕੇ ਬਾਹਰ ਵੀ ਨਿਕਲਦੇ ਸਨ। ਕਮਰਾ ਬਣਿਆ ਹੋਇਆ ਸੀ ਉੱਥੇ, ਉਸ ਕਮਰੇ ਚੋਂ ਮਹਾਰਾਜ ਕਦੇ ਬਾਹਰ ਵੀ ਨਿਕਲਦੇ ਸਨ। ਸਤਿਗੁਰੂ ਮਹਾਰਾਜ ਪਾਤਸ਼ਾਹ ਜਦੋਂ ਕਮਰੇ ਚੋਂ ਗੁਰੂ ਸਾਹਿਬ ਮਹਾਰਾਜ ਬਾਹਰ ਨਿਕਲਦੇ, ਕਦੇ-ਕਦੇ ਘੋੜੇ ਤੇ ਚੜ੍ਹ ਕੇ ਬਾਹਰ ਵਿਚਰਦੇ ਸਨ ਤਾਂ
ਤਬ ਕੋਈ ਸਿੱਖ ਦਰਸ਼ਨ ਪਾਵੈ।
ਤੇ ਕੋਈ ਕੋਈ ਸਿੱਖ ਨਾ ਗੁਰੂ ਤੇਗ ਬਹਾਦਰ ਸਾਹਿਬ ਦਰਸ਼ਨ ਕਰ ਲੈਂਦਾ ਸੀ,
ਨਹੀਂ ਮਹਿਮਾ ਜਾਣੈ ਮਨ ਮਾਹੀ।
ਪਰ ਉਹਨਾਂ ਨੂੰ ਵੀ ਅਜੇ ਗੁਰੂ ਸਾਹਿਬ ਦੀ ਮਹਿਮਾ ਦਾ ਨਹੀਂ ਨਾ ਪਤਾ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਘੋੜੇ ਤੇ ਚੜ੍ਹ ਕੇ ਬਾਹਰ ਨਿਕਲਦੇ ਸੀ ਨਾ, ਤੇ ਸਿੱਖਾਂ ਵਿਚਾਰਿਆਂ ਨੂੰ ਨਹੀਂ ਸੀ ਨਾ ਪਤਾ ਵੀ ਇਹ ਗੁਰੂ ਸਾਹਿਬ ਅਗਲੇ ਪ੍ਰਗਟ ਹੋਣ ਵਾਲੇ।
ਉਹ ਵੀ ਸਹਿ ਸੁਭਾਵਿਕ ਸਿੱਖ ਰੂਪ ਜਾਣ ਕੇ ਹੀ ਉਹਨਾਂ ਨੂੰ ਵੇਖਦੇ ਸਨ।
ਸਭ ਸੋਢੀ ਦੀਨ ਸਮਾਨ ਲਖਾਹੀ।
ਸਾਰਿਆਂ ਨੂੰ ਸੋਢੀਆਂ ਦੇ, ਉਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਸੋਢੀਆਂ ਵਾਂਗ ਸਮਝਦੇ ਵੀ ਜਿੱਦਾਂ ਬਾਕੀ ਸਾਰੇ ਸੋਢੀ ਹੈ ਨਾ, ਜਿੱਦਾਂ ਬਾਕੀ ਸੋਢੀ ਗੱਦੀਆਂ ਗੁਰੂ ਲਾ ਗੁਰੂ ਬਣ ਕੇ ਬੈਠੇ ਗੱਦੀਆਂ ਲਾ ਕੇ, ਤੇ ਇਹ ਵੀ ਸ਼ਾਇਦ ਉਹ ਸੋਢੀਆਂ ਵਿੱਚੋਂ ਹੀ ਹੈ ਤੇ ਇਹ ਵੀ ਉਹਨਾਂ ਚੋਂ ਇੱਕ ਗੁਰੂ ਹੋਊਗਾ। ਐਦਾਂ ਗੱਲ ਕਰਦੇ ਸਨ ਆਪਸ ਵਿੱਚ ਮਿਲ ਕੇ।
ਸਦਾ ਇਕਾਂਤ ਗੁਰੂ ਭਗਵੰਤ।
ਤੇ ਕਹਿੰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਕੱਲੇ ਜਾਂਦੇ, ਕਿਸੇ ਨੂੰ ਕੋਈ ਪਤਾ ਨਾ ਲੱਗਦਾ। ਜੇ ਕੋਈ ਵੇਖ ਵੀ ਲੈਂਦਾ ਤੇ ਇੰਨਾ ਹੀ ਸਮਝ ਲੈਂਦਾ ਵੀ ਇਹ ਵੀ ਸੋਢੀਆਂ ਵਿੱਚੋਂ ਹੀ ਆ ਕੋਈ ਬਸ। ਪਰ ਇਹ ਨਹੀਂ ਪਤਾ ਵੀ ਦੀਨ ਦੁਨੀ ਦਾ ਮਾਲਕ ਗੁਰੂ ਤੇਗ ਬਹਾਦਰ ਸਾਹਿਬ ਆ। ਆਮ ਹੀ ਸਿੱਖ ਸਮਝ ਲੈਂਦੇ ਸਨ ਤੇ ਵੇਖ ਲੈਂਦੇ ਸਨ।
ਨਹੀਂ ਲਖਾਵਈ ਆਪਣਾ ਮਤੰਤ।
ਤੇ ਮਹਾਰਾਜ ਕਿਸੇ ਨੂੰ ਆਪਣਾ ਆਪ ਵਿਖਾਉਂਦੇ ਵੀ ਨਹੀਂ ਸੀ। ਸਿੱਖੀ ਦਾ ਸਿਧਾਂਤ ਇੱਦਾਂ ਦਾ ਆ, ਆਪਣਾ ਆਪ ਨਾ ਬੰਦਾ ਵਿਖਾਵੇ। ਜਦੋਂ ਬੰਦਾ ਆਪਣੇ ਆਪ ਨੂੰ ਵਿਖਾਉਣ ਲੱਗ ਪੈਂਦਾ ਨਾ ਵੀ ਮੈਂ ਆਹ ਕਰਦਾ, ਮੈਂ ਆਹ ਕਰਦਾ, ਉਹ ਕੱਖ ਜੋਗਾ ਨਹੀਂ ਰਹਿੰਦਾ। ਹੁਣ ਮੇਰੇ ਵਰਗੇ ਨੂੰ ਆਦਤ ਹੈ ਵੀ ਜੇ ਮੈਂ ਸੇਵਾ ਕਰਨ ਲੱਗਾ ਤਾਂ ਮੈਂ ਪਹਿਲਾਂ ਵੀਡੀਓ ਬਣਾ ਕੇ ਵਿਖਾਵਾਂ ਲੋਕਾਂ ਨੂੰ ਕਿ ਮੈਂ ਸੇਵਾ ਕਰਦਾ। ਜੇ ਮੈਂ ਕਿਤੇ ਕੋਈ ਕੰਮ ਕਰਾਂ, ਬਾਣੀ ਪੜ੍ਹਨ ਲੱਗਾ, ਪਾਠ ਕਰਨ ਲੱਗਾ, ਤਾਂ ਜੀ ਕਰਦਾ ਸਟੇਟਸ ਪਾ ਦੇਵਾਂ ਕਿ ਮੈਂ ਪਾਠ ਕਰਨ ਲੱਗਾ। ਕਿ ਅਸੀਂ ਹੁਣ ਵਿਖਾ ਕੇ ਹਰ ਚੀਜ਼ ਕਰਨ ਲੱਗ ਪਏ ਹਾਂ। ਮਤਲਬ ਸਾਡਾ ਇੱਕ ਨਾ ਹੁਣ ਇੱਕ ਇਹੋ ਜਿਹਾ ਰੁਝਾਨ ਹੋ ਗਿਆ, ਜੇ ਖਾਣਾ ਖਾਣ ਲੱਗੇ ਆ ਕਹਿੰਦੇ ਤਾਂ ਸਟੇਟਸ ਪਾ ਦਿਓ, ਹੁਣ ਜੇ ਕਿਤੇ ਜਾਣ ਆਉਣ ਲੱਗੇ ਆ ਤਾਂ ਸੀ, ਜੇ ਚਾਰ ਮਾਇਆ ਘਰ ਟਕੇ ਇਕੱਠੇ ਹੋ ਗਏ ਤੇ ਤਾਂ ਕਹਿੰਦੇ ਫੋਟੋ ਪਾ ਦਿਓ ਇਹਦੀ। ਐਦਾਂ ਦੀ ਹੁਣ ਇੱਕ ਸ਼ੌਹਰਤ ਦਾ ਵਿਖਾਵਾ ਲੋਕ ਜ਼ਿਆਦਾ ਕਰਨ ਲੱਗ ਪਏ ਨੇ। ਤੇ ਸਿਆਣੇ ਪੁਰਖ ਪਤਾ ਕੀ ਆਂਦੇ ਹੁੰਦੇ ਸੀ, ਤਨ, ਧਨ ਤੇ ਅੰਨ ਕਹਿੰਦੇ ਨੇ ਵੀ ਇਹ ਪਰਦੇ 'ਚ ਰੱਖਦੇ ਸੀਗੇ ਲੁਕਾ ਕੇ। ਤਿੰਨ ਚੀਜ਼ਾਂ ਸਿਆਣੇ ਪੁਰਖ ਕਹਿੰਦੇ ਸੀ ਪਰਦੇ 'ਚ ਰੱਖਣੀਆਂ ਚਾਹੀਦੀਆਂ, ਧਨ, ਤਨ ਤੇ ਅੰਨ। ਇਹ ਪਰਦੇ 'ਚ ਹੁੰਦੇ ਸੀਗੇ, ਪਰਦੇ 'ਚ ਰੱਖ ਕੇ ਛਕਦੇ ਸਨ, ਵਰਤਦੇ ਸਨ। ਪਰ ਦੁਨੀਆਂਦਾਰੀ ਅੱਜ ਨਾ ਧਨ ਪਰਦੇ 'ਚ ਆ, ਨਾ ਧਨ ਪਰਦੇ 'ਚ ਆ ਤੇ ਨਾ ਅੰਨ ਪਰਦੇ 'ਚ ਆ।
ਤੇ ਜਿੰਨੇ ਹੀ ਇਹ ਚੀਜ਼ਾਂ ਸ਼ਰੇਆਮ ਹੋਈਆਂ, ਓਨੀਆਂ ਬਿਮਾਰੀਆਂ ਵੀ, ਦੁੱਖ ਵੀ, ਰੋਗ ਵੀ, ਕਲੇਸ਼ ਵੀ, ਝਗੜੇ ਵੀ, ਨਫ਼ਰਤਾਂ ਵੀ ਵਧੀਆਂ। ਜੇ ਅੰਨ ਪਰਦੇ ਤੋਂ ਬੇਪਰਦਾ ਹੋਇਆ ਨਾ, ਤੇ ਰੋਗ ਵਧੇ, ਬਿਮਾਰੀਆਂ ਵਧੀਆਂ। ਤੇ ਜੇ ਧਨ ਬੇਪਰਦਾ ਹੋਇਆ, ਜੇ ਧਨ ਲੋਕਾਂ ਨੇ ਫੋਟੋਆਂ ਬਣਾ ਬਣਾ ਕੇ ਸਟੇਟਸ ਪਾਏ, ਤੇ ਫਿਰ ਚੋਰਾਂ ਡਾਕੂਆਂ ਨੇ ਸੂਹ ਲਾ ਲਈ ਵੀ ਕਿਹੜੇ ਘਰ ਇਹ ਧਨ ਹੈ, ਉਹਨਾਂ ਫਿਰ ਲੁੱਟ ਲਿਆ, ਫਿਰ ਦੁੱਖ, ਫਿਰ ਫਾਹੇ ਲੈ ਲਏ, ਫਿਰ ਕਲੇਸ਼ ਕਰ ਲਏ। ਤੇ ਜੇ ਤਨ ਪਰਦੇ ਤੋਂ ਬਾਹਰ ਹੋਇਆ ਤੇ ਰਿਸ਼ਤੇ ਟੁੱਟ ਗਏ, ਪਰਿਵਾਰ ਖੇਰੂ ਖੇਰੂ ਹੋ ਗਏ, ਫਿਰ ਲੋਕ ਡਿਪਰੈਸ਼ਨ 'ਚ ਚਲੇ ਗਏ, ਫਿਰ ਸੋਚਣ ਲੱਗ ਪਏ ਹਾਏ ਇੱਦਾਂ ਕਿਉਂ ਕਰ ਬੈਠੇ। ਇਹਨਾਂ ਦਾ ਨੁਕਸਾਨ ਹੋਇਆ ਹੈ। ਜੇ ਤਨ ਤੇ ਧਨ ਤੇ ਅੰਨ ਪਰਦੇ 'ਚ ਜਿੰਨਾ ਚਿਰ ਰਹੇ ਸੀ ਬਜ਼ੁਰਗਾਂ ਦੇ ਕਹੇ ਮੁਤਾਬਕ, ਉਹ ਸਭ ਕੁਝ ਵਧੀਆ ਚੱਲਦਾ ਸੀਗਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣੇ ਆਪ ਨੂੰ ਵਿਖਾਉਂਦੇ ਨਹੀਂ ਆ, ਬਿਲਕੁਲ ਆਨੰਦਿਤ ਆ, ਐ ਆਰਾਮ ਨਾਲ ਚੱਲ ਰਹੇ ਆ। ਤੇ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦੋਂ ਸਤਿਗੁਰੂ ਗਰੀਬ ਨਵਾਜ਼ ਪਾਤਸ਼ਾਹ ਵਿਚਰਦੇ, ਕੋਈ ਉਹਨਾਂ ਨੂੰ ਨਹੀਂ ਸੀ ਜਾਣਦਾ ਗੁਰੂ ਤੇਗ ਬਹਾਦਰ ਸਾਹਿਬ ਜੀ, ਕਿਉਂਕਿ ਜੇ ਗੁਰੂ ਪ੍ਰਗਟ ਨਹੀਂ ਸੀ ਨਾ ਹੋਏ, ਤਾਂ ਕਰਕੇ ਉਹ ਜਿਹੜੀ ਵਿਚਾਰੀ ਭੁੱਲੀ ਸੰਗਤ ਉੱਥੇ ਆਈ ਹੁੰਦੀ ਸੀ ਨਾ ਗੁਰੂ ਦੀ ਭਾਲ ਵਿੱਚ, ਉਹ ਵੀ ਕਿਤੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੇਖ ਲੈਂਦੇ ਤੇ ਉਹ ਵੀ ਨਹੀਂ ਜਾਣਦੇ ਵੀ ਇਹ ਗੁਰੂ ਆ, ਕਿਉਂਕਿ ਉਹ ਵੀ ਸੋਢੀਆਂ ਵਿੱਚੋਂ ਹੀ ਕੋਈ ਸੋਢੀ ਸੋਢੀਆਂ ਦਾ ਪਰਿਵਾਰ ਦਾ ਬੱਚਾ ਸਮਝ ਕੇ ਹੀ ਦੂਰੋਂ ਹੀ ਮੱਥਾ ਟੇਕ ਦਿੰਦੇ ਸਨ।
ਧੀਰ ਮੱਲ ਕੇ ਵੱਡ ਵਿਸਤਾਰਾ।
ਤੇ ਧੀਰ ਮੱਲ ਤੇ ਵੱਡ ਵਿਸਤਾਰਾ, ਧੀਰ ਮੱਲ ਦਾ ਬੜਾ ਵਿਸਥਾਰ ਪਸਾਰਾ ਬਣਿਆ ਹੋਇਆ ਸੀਗਾ।
ਗੋਪ ਗੁਰੂ ਇਕ ਧੀਰ ਮਜਾਰਾ।
ਤੇ ਆਪਣੇ ਗੁਰੂ ਸਾਹਿਬ ਮਹਾਰਾਜ ਅਸਲ ਗੁਰੂ ਤੇ ਅਜੇ ਗੁਪਤ ਰੂਪ ਸੀਗੇ, ਤੇ ਧੀਰ ਮੱਲ ਗੁਰੂ ਬਣ ਕੇ ਬਹਿ ਗਿਆ।
ਕੈਤਕ ਕਾਲ ਐ ਕਬਹੂੰ ਬਿਤਾਇਓ।
ਕਿੰਨਾ ਸਮਾਂ ਮਹਾਰਾਜ ਪਾਤਸ਼ਾਹ ਜੀ ਦਾ ਉੱਦਾਂ ਹੀ ਉੱਥੇ ਬੀਤ ਰਿਹਾ ਹੈ।
ਸਿੱਖਣ ਗਾਨ ਜਹਿ ਕਹੇ ਡਹਿਕਾਇਓ।
ਸਿੱਖਨ ਗਨ ਕਵੀ ਸਾਹਿਬ ਕਹਿੰਦੇ ਨੇ ਵੀ ਬਥੇਰੇ ਸਿੱਖ ਵਿਚਾਰੇ ਠੱਗੇ ਵੀ ਗਏ ਨੇ।
ਮਾਤ ਨਾਨਕੀ ਗੁਰ ਕੀ ਹੁਤੀ।
ਮਾਤਾ ਨਾਨਕੀ, ਜਿਹੜੇ ਮਾਤਾ ਨਾਨਕੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ ਆ, ਉਹ ਬਹੁਤ ਸਿਆਣੇ ਹਨ।
ਸਭ ਵਿਦ ਮਹਿ ਸੋ ਨੀਕੀ ਮਤੀ।
ਸਭ ਬਿਦ ਮੈਂ ਸੋ ਨੀਕੀ ਮਤੀ, ਜਿਹੜੇ ਸਾਰੇ ਮੱਤਾਂ ਚੋਂ ਸ੍ਰੇਸ਼ਟ ਮੱਤ ਵਾਲੇ ਹਨ।
ਬਹੁਤ ਬਿਰਤਾਂਤ ਗੁਰਨ ਕੋ ਹੀਰਾ।
ਬਹੁਤ ਬਿਰਤਾਂਤ ਗੁਰਨ ਕੋ ਹੇਰਾ, ਜਿਨ੍ਹਾਂ ਨੇ ਬਹੁਤ ਸਾਰੇ ਗੁਰੂ ਸਾਹਿਬਾਨਾਂ ਦਾ ਬਿਰਤਾਂਤ ਦੇਖਿਆ ਹੈ।
ਦੀਰਘ ਦਰਸਾ ਸੁਜਸ ਬਡੇਰਾ।
ਜਿਨ੍ਹਾਂ ਦਾ ਜਸ ਬਹੁਤ ਵੱਡਾ ਹੈ, ਜਿਨ੍ਹਾਂ ਦਾ ਪ੍ਰਤਾਪ ਬੜਾ ਵੱਡਾ ਮਾਤਾ ਜੀ ਦਾ।
ਸ੍ਰੀ ਗੁਰ ਹਰਗੋਬਿੰਦ ਕੀ ਦਾਰਾ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਹਨ।
ਜਾਣਤ ਆਸ ਜਹਾਂ ਉਚਾਰਾ।
ਜਾਣਦੇ ਨੇ ਉਹ ਸਾਰਾ ਕੁਝ ਹੀ।
ਖਿਮਾ ਆਦਿ ਗੁਣ ਗਣ ਕੀ ਭਵਨੂ।
ਗੁਰੂ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਗੁਣਾਂ ਨੂੰ ਜਾਣਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਗੁਣਾਂ ਦੀ ਖਾਣ ਹਨ।
ਨੈਤ ਪ੍ਰਸੰਨ ਅੰਤਰ ਬ੍ਰਤ ਰਵਣੂ।
ਤੇ ਜਿਹੜੇ ਬਹੁਤ ਪ੍ਰਸੰਨ ਚਿੱਤ ਹਨ ਤੇ ਮਸਤ ਸੁਭਾਅ ਦੇ ਹਨ ਗੁਰੂ ਤੇਗ ਬਹਾਦਰ ਸਾਹਿਬ ਜੀ।
ਲਸਣ ਹੋਤ ਗੁਰਨ ਕੀ ਜੈਸੇ।
ਜਿੱਦਾਂ ਗੁਰੂ ਸਾਹਿਬ ਜੀ ਚ ਗੁਣ ਹੁੰਦੇ ਹਨ,
ਸਰਬ ਪ੍ਰਕਾਰ ਜਾਣਤੀ ਤੈਸੇ।
ਉਹ ਸਾਰੇ ਪ੍ਰਕਾਰ ਦੇ ਗੁਣ ਗੁਰੂ ਤੇਗ ਬਹਾਦਰ ਸਾਹਿਬ ਚ ਹੈਗੇ ਨੇ।
ਪਤ ਪੌੜਾ ਪਾਰ ਪੋਤਰਾ ਹੋਏ।
ਕਹਿੰਦੇ ਨੇ ਮਾਤਾ ਨਾਨਕੀ ਕਿੱਡੀ ਮਹਾਨ ਹੈ ਸ਼ਖਸੀਅਤ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਨਾਨਕੀ ਜੀ, ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ ਮਾਤਾ ਨਾਨਕੀ ਜੀ ਕਿੰਨੇ ਮਹਾਨ ਨੇ, ਜਿਨ੍ਹਾਂ ਦਾ ਪਤੀ ਗੁਰੂ, ਜਿਨ੍ਹਾਂ ਦਾ ਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਗੁਰੂ, ਜਿਨ੍ਹਾਂ ਦਾ ਪੋਤਰਾ ਗੁਰੂ ਹਰਿ ਰਾਏ ਸਾਹਿਬ ਗੁਰੂ, ਜਿਨ੍ਹਾਂ ਦਾ ਪੜਪੋਤਾ ਗੁਰੂ ਹਰਿਕ੍ਰਿਸ਼ਨ ਸਾਹਿਬ ਗੁਰੂ। ਭਾਵ ਏਡੇ ਮਹਾਨ ਹਨ ਮਾਤਾ ਨਾਨਕੀ ਸਾਹਿਬ ਜੀ। ਉਧਰ ਬੇਬੀ ਮਾਤਾ ਭਾਨੀ ਜੀ ਆ, ਮਾਤਾ ਭਾਨੀ ਜੀ ਉਧਰੋਂ ਐਸੇ ਮਹਾਨ ਮਾਤਾ ਜੀ ਨੇ ਜਿਨ੍ਹਾਂ ਦਾ ਪਿਤਾ ਵੀ ਗੁਰੂ, ਜਿਨ੍ਹਾਂ ਦਾ ਪਤੀ ਵੀ ਗੁਰੂ ਹੈ ਤੇ ਜਿਨ੍ਹਾਂ ਦਾ ਗਾਂ ਪੁੱਤਰ ਵੀ ਗੁਰੂ ਹੈ। ਗਾਂ ਫਿਰ ਪੋਤਰਾ ਚੱਲ ਪੈਂਦੀ ਪੀੜ੍ਹੀ ਫਿਰ ਗਾਂ, ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਿ ਰਾਏ ਸਾਹਿਬ ਤੱਕ। ਇਸੇ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਇਤਿਹਾਸ ਵਿੱਚ ਦੋ ਮਾਤਾਵਾਂ ਐਸੀਆਂ ਜਿਨ੍ਹਾਂ ਦੇ ਰਿਸ਼ਤੇ ਵਿੱਚ ਗੁਰੂ ਦਾ ਬਹੁਤ ਲੰਬਾ ਸਮਾਂ ਸਫ਼ਰ ਚੱਲਿਆ ਹੈ। ਦੋ ਮਾਤਾਵਾਂ, ਮਾਤਾ ਭਾਨੀ ਜੀ ਤੇ ਮਾਤਾ ਨਾਨਕੀ ਜੀ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਬਾਰੇ ਕਹਿੰਦੇ ਪਤ ਪੋਤਰਾ ਪੜਪੋਤਾ ਹੋਏ। ਜਿਹੜੇ ਮਾਤਾ ਨਾਨਕੀ ਜੀ ਹੈ ਨਾ, ਉਹਨਾਂ ਦਾ ਪਤੀ ਵੀ ਗੁਰੂ, ਉਹਨਾਂ ਦਾ ਪੁੱਤਰ ਵੀ ਗੁਰੂ, ਉਹਨਾਂ ਦਾ ਪੋਤਰਾ ਵੀ ਗੁਰੂ ਤੇ ਪੜਪੋਤਾ ਵੀ ਗੁਰੂ ਹੈ।
ਜੈਮ ਗੁਰ ਤਾ ਗਾਦੀ ਪਰ ਜੋਏ।
ਕਹਿੰਦੇ ਨੇ ਜੋ ਗੁਰਗੱਦੀ ਦੇ ਵਿੱਚ ਗੁਣ ਹੋਣੇ ਚਾਹੀਦੇ ਗੁਰਗੱਦੀ ਵਾਲੇ ਗੁਰੂ ਵਿੱਚ, ਉਹੀ ਸਾਰੇ ਗੁਣ ਇਹਨਾਂ ਵਿੱਚ ਹਨ।
ਸੋ ਨੈਜ ਸੁਤ ਮਹਿ ਦੇਖਤ ਸਾਰੇ।
ਉਹ ਸਾਰੇ ਗੁਣ ਆਪਣੇ ਪੁੱਤਰ 'ਚ ਵੇਖ ਰਹੇ ਸਨ।
ਵੈਦ ਤਹੀ ਨਹੀਂ ਐਮ ਬਹੁਤ ਵਿਚਾਰੇ।
ਇਸ ਤਰ੍ਹਾਂ ਕਹਿੰਦੇ ਬਿਦਤੇ ਨਾ ਇਮ ਬਹੁਤ ਵਿਚਾਰੇ। ਉਹ ਬੜੇ ਗੁਪਤ ਹੋ ਕੇ ਰਹਿੰਦੇ ਸਨ। ਗੁਰੂ ਤੇਗ ਬਹਾਦਰ ਸਾਹਿਬ ਵਿਖਾਵਾ ਨਹੀਂ ਸਨ ਕਰਦੇ।
ਸ੍ਰੀ ਗੁਰ ਹਰ ਗੋਬਿੰਦ ਪਤ ਕੇਰਾ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਪਤੀ ਮਹਾਨ ਬਚਨ ਕਰ ਗਏ ਸਨ,
ਪ੍ਰਾਥਮ ਸੁਣਿਓ ਬਚ ਕਹਿਓ ਬਡੇਰਾ।
ਇਹ ਉਹਨਾਂ ਨੇ ਬਚਨ ਸੁਣੇ ਸੀ ਆਪਣੇ ਪਤੀ ਦੇ ਮੁਖ ਵਿੱਚ, ਮੁਬਾਰਕ ਮੁਖ ਵਿੱਚੋਂ।
ਤਬ ਸੁਤ ਹੋਏ ਗੁਰੂ ਜਗ ਪਾਰੀ।
ਉਹਨਾਂ ਦੇ ਪਤੀ ਹਰਗੋਬਿੰਦ ਸਾਹਿਬ ਕਹਿ ਕੇ ਗਏ ਸੀ ਮਾਤਾ ਨਾਨਕੀ ਜੀ ਨੂੰ ਵੀ ਤੇਰਾ ਪੁੱਤਰ ਬੜਾ ਭਾਰੀ ਗੁਰੂ ਹੋਏਗਾ।
ਜੈਸ ਕੇ ਸੁਤ ਜਨਮ ਹੈ ਜਸਕਾਰੀ।
ਤੇ ਕਹਿੰਦੇ ਹਨ ਜਿਨ੍ਹਾਂ ਦਾ ਐਸਾ ਐਸਾ ਸਮਾਂ ਹੈ ਕਿ ਗਾਂਹ ਮਹਾਨ ਗੁਰੂ ਬਣੇਗਾ, ਉਹਨਾਂ ਦੇ ਘਰ ਵਿੱਚ ਬਚਨ ਕੀਤਾ ਸੀ ਛੇਵੇਂ ਪਾਤਸ਼ਾਹ ਜੀ ਨੇ।
ਸਿਮਰ ਸਿਮਰ ਐਮ ਮਾਤਾ ਮਨ ਮੈਂ।
ਐਦਾਂ ਮਾਤਾ ਜੀ ਉਸ ਗੱਲਾਂ ਨੂੰ ਚੇਤੇ ਕਰਦੇ
ਚਿੰਤਾ ਵਸੀ ਹੋਤ ਨਿਸ ਦਿਨ ਮੈਂ।
ਤੇ ਚਿੰਤਾ ਬਸੀ ਹੋਤ ਨਿਸ ਦਿਨ ਮੈਂ, ਜਿਨ੍ਹਾਂ ਦੇ ਚਿੱਤ ਅੰਦਰ ਹਰ ਵੇਲੇ ਜਿਹੜੀ ਹੈ ਉਹ ਕੋਈ ਨਾ ਕੋਈ ਇਸ ਗੱਲ ਦੀ ਵਿਚਾਰ ਚੱਲਦੀ ਰਹਿੰਦੀ ਹੈ ਵੀ ਛੇਵੇਂ ਪਾਤਸ਼ਾਹ ਨੇ ਜਿਹੜੇ ਬਚਨ ਕਹੇ ਨੇ ਉਹ ਕਦ ਪੂਰੇ ਹੋਣਗੇ। ਪਰ ਹੁਣ ਵਕਤ ਆ ਗਿਆ ਸੀ ਉਹ
ਸਿੱਖ ਸੰਗਤ ਸੰਸੀ ਮਹਿ ਡੋਲਤ।
ਜਿਹੜੀ ਸਿੱਖ ਸੰਗਤ ਸ਼ੰਕਿਆਂ ਵਿੱਚ ਡੋਲ ਰਹੀ ਸੀ।
ਥਿਰਤਾ ਲਹਿ ਨਾ ਕੂ ਕਸ ਬੋਲਤਾ।
ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਦੇ ਦਾਤੇ ਗਈ ਪੁੱਤਰ ਨਿਕਟ ਸੁਖ ਦਾ। ਪਾਤਸ਼ਾਹ ਜੀ ਇੱਕ ਦਿਨ ਆਪਣੇ ਮਾਤਾ ਜੀ ਨੂੰ, ਮਾਤਾ ਨਾਨਕੀ ਜੀ ਆਪਣੇ ਪੁੱਤਰ ਨੂੰ ਕਹਿੰਦੇ ਹਨ।
ਬਹੁ ਵਿਚਾਰ ਕਰ ਇੱਕ ਦਿਨ ਮਾਤਾ।
ਮਾਤਾ ਜੀ ਨੇ ਇਸ ਗੱਲ ਦੀ ਵਿਚਾਰ ਕੀਤੀ।
ਗਈ ਸੁਪੁੱਤਰ ਨਿਕਟ ਸੁਖ ਰਾਤਾ।
ਕੋਲ ਬੈਠ ਕਰਕੇ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਨਾਨਕੀ ਜੀ ਕਹਿਣ ਲੱਗੇ ਨੇ,
ਬੈਠ ਸਮੀਪ ਮਾਧੁਰੀ ਬਾਣੀ।
ਬੜੇ ਮਿੱਠੇ ਜੇ ਬੋਲ ਬੋਲ ਕੇ ਬੜੀ ਮਿੱਠੀ ਸ਼ਬਦਾਵਲੀ ਨਾਲ ਕਹਿਣ ਲੱਗੇ।
ਕਹੇ ਸਮਝਾਵਹਿ ਸਮਤ ਮਹਾਨੀ।
ਕਹਿਣ ਲੱਗੇ ਹਨ, ਬੜੇ ਸਿਆਣੀ ਮੱਤ ਵਾਲੇ ਨੇ ਮਾਤਾ ਨਾਨਕੀ, ਬਹੁਤ ਸਿਆਣੀ ਮੱਤ, ਬੜਾ ਧੀਰਜ ਹੈ, ਬੜਾ ਜੀਵਨ ਚ ਟਿਕਾਅ ਹੈ। ਮਾਤਾ ਨਾਨਕੀ ਕਾਹਲੇ ਨਹੀਂ ਪਏ, ਹਾਲਾਂਕਿ ਉਹ ਸਾਰਾ ਕੁਝ ਜਾਣਦੇ ਹੀ ਵੀ ਗੁਰੂ ਕੌਣ ਪ੍ਰਗਟ ਹੋਏ, ਪਰ ਮਾਤਾ ਨਾਨਕੀ ਸਾਹਿਬ ਨੇ ਕਿਸੇ ਧੀਰ ਮੱਲ ਨੂੰ, ਕਿਸੇ ਸੋਢੀਆਂ ਨੂੰ ਨਹੀਂ ਆਖਿਆ ਤੁਸੀਂ ਪਖੰਡ ਕਿਉਂ ਕਰਦੇ ਪਏ, ਜਿਹਨਾਂ ਨੂੰ ਪਤਾ ਹੈ ਵੀ ਛੇਵੇਂ ਪਾਤਸ਼ਾਹ ਨੇ ਜਿਹੜੇ ਬਚਨ ਕਹੇ ਨਾ ਉਹ ਪ੍ਰਗਟ ਹੋਣੇ ਆ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ।
ਇਹ ਘੜੀ ਦੋ ਘੜ ਘੜੀ ਦੇ ਪਖੰਡੀ ਤਾਰਿਆਂ ਵਰਗੇ ਗੁਰੂ ਜਿਹੜੇ ਸੂਰਜ ਨਿਕਲ ਤੇ ਛਿਪ ਜਾਣਗੇ। ਮਾਤਾ ਨਾਨਕੀ ਸਾਹਿਬ ਬੜੇ ਧੀਰਜ ਵਾਲੇ, ਸਹਿਜ ਵਾਲੇ ਸਨ।
ਹੇ ਸੁਤ ਤੁਮ ਜੁਗ ਗੁਰ ਅਵਤਾਰਾ,
ਇਹ ਪੁੱਤਰ ਤੁਵ ਜਗ ਗੁਰ ਅਵਤਾਰਾ, ਪੁੱਤਰ ਜੀ ਤੁਸੀਂ ਇਸ ਜਗਤ ਦੇ ਅਵਤਾਰ ਹੋ।
ਮੈਂ ਜਾਣਤ ਨੀਕੀ ਨਿਰ ਧਾਰਾ।
ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ,
ਸਮ ਸੂਰਜ ਤੁਮ ਦਰਸ਼ਨ ਬਿਨਾ,
ਤੁਸੀਂ ਸੂਰਜ ਸਮਾਨ ਹੋ
ਸਭ ਮਈ ਸੰਸੈ ਤਮ ਭਾ ਕਣਾ।
ਤੇ ਤੁਸੀਂ ਇੰਜ ਕਰੋ, ਸੂਰਜ ਸਮਾਨ ਹੋ, ਜਦੋਂ ਸੂਰਜ ਨਿਕਲੇਗਾ ਤੇ ਜਿਹੜੀ ਸੰਗਤ ਵਿਚਾਰੀ ਤਮ ਮੈਣੇ ਹਨੇਰੇ 'ਚ ਭਟਕ ਰਹੀ ਹੈ ਨਾ, ਉਹਨਾਂ ਨੂੰ ਚਾਨਣ ਦਿਸ ਪਏਗਾ।
ਨਹੀਂ ਪ੍ਰਕਾਸ਼ ਨਿਸੀ ਕੋ ਪਾਵੈ,
ਤੇ ਜਦੋਂ ਸੂਰਜ ਚੜ੍ਹ ਜਾਏ ਨਾ, ਉਦੋਂ ਚੰਦਰਮਾ ਵੀ ਨਹੀਂ ਲੱਭਦਾ ਤੇ ਤਾਰੇ ਵੀ ਨਹੀਂ ਲੱਭਦੇ ਹੁੰਦੇ।
ਔਡ ਸ਼ਰੀਕ ਤੁਮਰੀ ਤੇ ਪਦਾਵੈ।
ਇਸ ਕਰਕੇ ਉੱਡ ਸ਼ਰੀਕ ਤੁਮਰੇ ਦ੍ਰਿਪਤਾਵੈ, ਜਿਹੜੇ ਸ਼ਰੀਕ ਗੁਰੂ ਬਣ ਬਣ ਕੇ ਬੈਠੇ ਹੋਏ ਨੇ, ਤਾਰਿਆਂ ਦੀ ਤਰ੍ਹਾਂ ਖਤਮ ਹੋ ਜਾਣਗੇ, ਛੁਪ ਜਾਵਣਗੇ।
ਧੀਰ ਮਲ ਅਬ ਚੰਦ ਮਨੰਦ,
ਧੀਰ ਮਲ ਚੰਦਰਮਾ ਦੀ ਤਰ੍ਹਾਂ ਬਣਿਆ ਹੈ,
ਆਪਣੋ ਕਰਤ ਪ੍ਰਕਾਸ਼ ਬਿਲੰਦ।
ਆਪਣਾ ਆਪ ਦਾ ਪ੍ਰਕਾਸ਼ ਵਿਖਾਉਂਦਾ ਹੈ,
ਨਹੀਂ ਵਿਕਸਤ ਐ ਸਿੱਖ ਅਰਬਿੰਦ,
ਪਰ ਸਿੱਖਾਂ ਦੇ ਮਨ ਨੂੰ ਸੁੱਖ ਗੁਰੂ ਕੋਲੋਂ ਮਿਲਦਾ ਹੈ।
ਜਨਮੈ ਸ਼ਾਂਤੀ ਸੁਖ ਮਖ ਕੰਦ।
ਜਿਹੜਾ ਆਪ ਕਲਪਿਆ ਫਿਰਦਾ ਗੁਰੂ, ਉਹ ਸਿੱਖਾਂ ਦੇ ਮਨ ਨੂੰ ਕੀ ਸਕੂਨ ਦੇਵੇਗਾ।
ਸੰਗ ਸੰਗ ਤਾ ਤਨ ਕੀ ਬ੍ਰਿੰਦ,
ਐਦਾਂ ਸਿੱਖ ਸੰਗਤਾਂ ਸੰਗ ਸੰਗਤਾਂ ਤਿੰਨ ਕੇ ਬਰਿੰਦ, ਸੰਗਤਾਂ ਬਹੁਤ ਸਾਰੀਆਂ ਜੁੜਦੀਆਂ ਸੀਗੀਆਂ ਗੁਰੂ ਘਰ ਨਾਲ, ਪਰ ਧੀਰ ਮੱਲ ਉਹਦਾ ਫਾਇਦਾ ਲੈਂਦਾ ਸੀ।
ਕੈਮ ਸੁਖ ਪਾਏ ਮਨੰਦ ਮਲੰਦ।
ਵੀ ਸੰਗਤਾਂ ਇੱਦਾਂ ਵੀ ਮਾਤਾ ਜੀ ਗੱਲ ਕਰਦੇ ਨੇ ਗੁਰੂ ਤੇਗ ਬਹਾਦਰ ਸਾਹਿਬ ਵੀ ਸੰਗਤਾਂ ਇੱਦਾਂ ਵਿਛੜ ਰਹੀਆਂ ਨੇ, ਦੁੱਖ ਪਾ ਰਹੀਆਂ ਨੇ, ਜਿਵੇਂ ਕਿਸੇ ਦਾ ਵਿਛੋੜਾ ਹੋਵੇ।
ਰਜਨੀ ਪਰੀ ਚਾਕਵੀ ਸੰਤ ਬਰਹਿ ਤੇ ਦੁਖੀ,
ਜਿਵੇਂ ਚੱਕਵਾ ਨਹੀਂ ਚੰਦਰਮਾ ਸੂਰਜ ਤੋਂ ਚੱਕਵੀ ਤੇ ਚੱਕਵਾ ਦੋਵੇਂ ਵਿਛੜ ਜਾਂਦੇ ਆ, ਇੱਕ ਦੀ ਪ੍ਰੀਤ ਚ ਸੂਰਜ ਨਾਲ ਹੈ, ਇੱਕ ਦੀ ਚੰਦਰਮਾ ਨਾਲ ਹੈ। ਤੇ ਗੁਰੂ ਸਾਹਿਬ ਨੇ ਬਾਣੀ 'ਚ ਕਿਹਾ ਨਾ, ਚੱਕਬੀਰ ਚੱਕੀ ਨੂੰ ਜੋ ਨਸ ਵਿਛਰੈ ਆਏ ਮਿਲੇ ਪ੍ਰਭਾਤ, ਜੋ ਨਰ ਬਿਛਰੇ RAM ਤੇ ਨਾ ਦਿਨ ਮਿਲੇ ਨਾ ਰਾਤ। ਜਿਵੇਂ ਚੱਕਵਾ ਚੱਕਵੀ ਤੋਂ ਵਿਛੜ ਕੇ ਦੁੱਖ ਪਾਉਂਦਾ ਹੈ, ਐਦਾਂ ਸੰਗਤ ਗੁਰੂ ਤੋਂ ਦੂਰ ਹੋ ਕੇ ਦੁੱਖ ਪਾਉਂਦੀ ਸੀ।
ਬੈਨ ਤੁਮ ਦੇਖੇ ਹੋਏ ਨ ਸੁਖੀ।
ਕੋਈ ਗੁਰੂ ਤੋਂ ਬਿਨਾਂ ਸੁਖੀ ਨਹੀਂ ਹੁੰਦਾ।
ਰਜਨੀ ਪਰੀ ਦੁਰਨ ਤਾ ਤੋਹੇ,
ਤੇ ਜਦੋਂ ਕਵੀ ਸਾਹਿਬ ਦੱਸਦੇ ਨੇ ਰਜਨੀ ਭਰੀ ਦੁਰਤਾ ਤੋਹੇ, ਜਿਵੇਂ ਰਾਤ ਦੇ ਵੇਲੇ ਤਾਰੇ ਦਿਸਦੇ ਨੇ ਪਰ ਚੰਦਰ ਸੂਰਜ ਚੜ੍ਹਨ ਤੇ ਸਭ ਛਿਪ ਜਾਂਦੇ ਨੇ।
ਸਿੱਖੀ ਮਾਗ ਕੈਮ ਚੱਲ ਬਹੂ ਹੋਏ।
ਸਿੱਖੀ ਦਾ ਮਾਰਗ ਐਸਾ ਹੈ,
ਗੁਰਤਾ ਗਾਦੀ ਸੰਦਨ ਮਹਾ।
ਗੁਰਸਿੱਖੀ ਦੇ ਵਿੱਚ ਗੁਰਤਾ ਗੱਦੀ ਮਹਾਨ ਰਥ ਹੈ।
ਸੂਰਜ ਆਪ ਅਰੂਢੋ ਤਹਾ।
ਤੁਸੀਂ ਆਪ ਸੂਰਜ ਸਮਾਨ ਹੋ।
ਪਾਏ ਪ੍ਰਕਾਸ਼ ਆਪ ਕੋ ਭਲੇ।
ਆਪ ਜੀ ਦਾ ਪ੍ਰਕਾਸ਼ ਭਲਾ ਪਾ ਕੇ
ਸੰਗਤ ਸਭ ਸਿੱਖੀ ਮਗ ਚੱਲੇ।
ਲੋਕ ਸੰਗਤਾਂ ਸਿੱਖੀ ਦੇ ਮਾਰਗ ਤੇ ਚੱਲਣਗੀਆਂ।
ਕਿਵ ਤੁਮ ਕਹੋ ਐਸੇ ਬਣ ਆਏ।
ਜਿਵੇਂ ਤੁਸੀਂ ਕਹੋਗੇ ਉਵੇਂ ਬਣ ਹੋਵੇਗਾ ਹੀ।
ਲਾਖੋ ਨਰਨ ਅਲੰਬ ਛਦਾਏ।
ਬਾਕੀ ਸਾਰੀ ਲੱਖਾਂ ਸੰਗਤ ਦਾ ਤੁਸੀਂ ਸਹਾਰਾ ਹੋ।
ਸੁਨ ਜਨਨੀ ਕੀ ਬੈਣ ਸੁਹਾਏ।
ਮਹਾਰਾਜ ਨੇ ਬਚਨ ਕੀਤੇ, ਮਾਤਾ ਜੀ ਨੇ ਬਚਨ ਕੀਤੇ ਤੇ ਮਾਤਾ ਦੇ ਬਚਨ ਬੜੇ ਧਿਆਨ ਨਾਲ ਸੁਣੇ ਨੇ।
ਬੰਦਨ ਕੀਨ ਸੁਗਰੀਵ ਨਿਵਾਏ।
ਬੰਦਨਾ ਕੀਤੀ ਮਾਤਾ ਜੀ ਦੇ ਬਚਨ ਮੰਨ ਕੇ
ਨਾਹਿ ਕੋ ਉੱਤਰ ਕੈਸੇ ਦੀਨ ਸਾ।
ਤੇ ਕਹਿੰਦੇ ਨੇ ਕੋਈ ਅਜੇ ਬਚਨ ਕਰਕੇ ਉੱਤਰ ਨਹੀਂ ਦਿੱਤਾ।
ਅੰਤਰ ਬ੍ਰਿਤੀ ਏਕ ਰਾਸ ਲੀਨਸ।
ਇੱਕ ਟਿਕ ਬਿਰਤੀ ਟਿਕੀ ਰਹੀ ਹੈ।
ਜਾਨ ਨਾਨਕੀ ਸਤ ਕੇ ਮਨ ਕੀ।
ਮਾਤਾ ਨਾਨਕੀ ਜੀ ਨੇ ਪੁੱਤਰ ਦੇ ਮਨ ਦੀ ਜਾਣੀ ਹੈ।
ਨਹੀਂ ਕਾਮਨਾ ਜਨ ਪ੍ਰਗਟਨਾ ਕੀ।
ਨਹੀਂ ਕਾਮਨਾ ਜਿਨ ਪ੍ਰਗਟਨ ਕੀ, ਕਿਸੇ ਪ੍ਰਕਾਰ ਦੀ ਹੋਈ ਮਨ 'ਚ ਅਜੇ ਕਾਮਨਾ ਪ੍ਰਗਟ ਨਹੀਂ ਕੀਤੀ।
ਹਿਰਦੇ ਅਨੇਕ ਵਿਚਾਰ ਵਿਚਾਰਤ।
ਐਦਾਂ ਹਿਰਦੇ 'ਚ ਵਿਚਾਰ ਕੀਤੀ ਹੈ
ਗੁਰ ਬਣ ਬੈਠੇ ਤੈਮ ਔਰ ਧਾਰਤ।
ਤੇ ਗੁਰੂ ਬਣ ਕੇ ਬੈਠੇ ਹਨ, ਜਿਹੜੇ ਬਿਰਾਜਮਾਨ ਹੋ ਕੇ ਬੈਠੇ ਹਨ ਗੁਰੂ, ਉਹ ਸਭ ਛਿਪ ਜਾਣਗੇ ਜਦੋਂ ਸਤਿਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਹੋਣਗੇ। ਉਹਦਾ ਜ਼ਿਕਰ ਬਿਰਤਾਂਤ ਕੈਸਾ ਹੈ ਉਹ ਆਪਾਂ ਕੱਲ੍ਹ ਦੇ ਦੀਵਾਨ 'ਚ ਵਿਚਾਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਫਿਰ ਬਕਾਲਾ ਸਾਹਿਬ ਦੀ ਧਰਤੀ ਤੇ ਪ੍ਰਗਟ ਕਿਵੇਂ ਹੁੰਦੇ ਨੇ, ਉਹਦਾ ਜ਼ਿਕਰ ਬਿਰਤਾਂਤ ਕੱਲ੍ਹ ਦੇ ਦੀਵਾਨ 'ਚ ਵਿਚਾਰਾਂਗੇ। ਗੁਰੂ ਸਾਹਿਬ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਤੁਸ਼ ਬੁੱਧੀ ਹੋਣ ਦੇ ਕਾਰਨ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਨੇ। ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਪਾਤਸ਼ਾਹ ਕਿਰਪਾ ਕਰਨ, ਤਿਲ ਫੁੱਲ ਭੇਟਾਵਾਂ ਯਾਤਰਾਵਾਂ ਸੇਵਾਵਾਂ ਸਫਲ ਕਰਨ, ਚੜ੍ਹਦੀਆਂ ਕਲਾ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਅੰਗ ਸੰਗ ਸਹਾਈ ਹੋਣ। ਆਖਰੀ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਹਿਰਦੇ ਅਨੇਕ ਵਿਚਾਰ ਵਿਚਾਰਤ। ਗੁਰ ਬਣ ਬੈਠੇ ਤੈਮ ਔਰ ਧਾਰਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।